ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪਿਛਲੇ ਲੰਬੇ ਸਮੇਂ ਤੋਂ ਸੈਕਟਰ 2 ਨਵਾਂ ਨੰਗਲ ਦੀ ਸੜਕ ਦੀ ਹਾਲਤ ਖਸਤਾ ਹੋਣ ਦੇ ਚਲਦਿਆਂ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਅਨੇਕਾਂ ਵਾਰ ਲੋਕ ਇਸ ਸੜਕ ਉੱਤੇ ਦੁਰਘਟਨਾ ਦਾ ਸ਼ਿਕਾਰ ਵੀ ਹੋ ਚੁੱਕੇ ਹਨ, ਕਿਉਂਕਿ ਫਲਾਈਓਵਰ ਦੇ ਨਿਰਮਾਣ ਸਮੇਂ ਦੌਰਾਨ ਹਿਮਾਚਲ ਦੀ ਆਉਣ ਵਾਲੀ ਸਾਰੀ ਟ੍ਰੈਫਿਕ ਇਸੇ ਰਸਤੇ ਤੋਂ ਹੋ ਕੇ ਅੱਗੇ ਚੰਡੀਗੜ੍ਹ ਨੂੰ ਜਾਂਦੀ ਸੀ। ਉਸ ਸਮੇਂ ਤੋਂ ਨਗਰ ਕੌਂਸਲ ਨੰਗਲ ਅਤੇ NFL ਵੱਲੋਂ ਫਲਾਈਓਵਰ ਬਣਾ ਰਹੀ ਕੰਪਨੀ ਨੂੰ ਇਸ ਸੜਕ ਦੀ ਮੁਰੰਮਤ ਦਾ ਜ਼ਿੰਮਾ ਦਿੱਤਾ ਗਿਆ ਸੀ, ਪਰ ਬਾਰ-ਬਾਰ ਕੰਪਨੀ ਨੂੰ ਕਹਿਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਸੜਕ ਦੀ ਰਿਪੇਅਰ ਬਿਲਕੁਲ ਨਹੀਂ ਕੀਤੀ ਗਈ ਅਤੇ ਲੋਕਾਂ ਦੀ ਸਮੱਸਿਆ ਨੂੰ ਦੇਖਦਿਆਂ ਹੋਇਆਂ ਨਗਰ ਕੌਂਸਲ ਨੰਗਲ ਵੱਲੋਂ ਇਸ 700 ਮੀਟਰ ਲੰਬੀ ਸੜਕ ਦਾ ਟੋਟੇ ਦਾ ਮਤਾ ਨਗਰ ਕੌਂਸਲ ਦੀ ਮੀਟਿੰਗ ਵਿੱਚ ਪਾਇਆ ਗਿਆ, ਜਿਸ ਨੂੰ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਅਤੇ ਹੁਣ ਇਸ ਸੜਕ ਨੂੰ ਨਗਰ ਕੌਂਸਲ ਨੰਗਲ ਵੱਲੋਂ ਲਗਭਗ 48 ਲੱਖ ਦੀ ਲਾਗਤ ਨਾਲ ਤਿਆਰ ਕੀਤਾ ਜਾ ਰਿਹਾ ਹੈ। ਇਸ ਸਬੰਧ ਵਿੱਚ ਨਗਰ ਕੌਂਸਲ ਨੰਗਲ ਦੇ ਪ੍ਰਧਾਨ ਸੰਜੇ ਸਾਹਨੀ ਨੇ ਦੱਸਿਆ ਕਿ ਜਦੋਂ ਨੰਗਲ ਦੇ ਵਿੱਚ ਫਲਾਈਓਵਰ ਦਾ ਕੰਮ ਚੱਲ ਰਿਹਾ ਸੀ, ਉਸ ਸਮੇਂ ਟ੍ਰੈਫਿਕ ਦੀ ਸਮੱਸਿਆ ਲਗਾਤਾਰ ਰਹਿ ਰਹੀ ਸੀ, ਜਿਸ ਦੇ ਚਲਦਿਆਂ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਸ ਦੇ ਚਲਦਿਆਂ ਇਹ ਸਾਰੀ ਟ੍ਰੈਫਿਕ ਨਵਾਂ ਨੰਗਲ ਦੇ ਸੈਕਟਰ 2 ਦੀ ਸੜਕ ਤੋਂ ਹੀ ਹੋ ਕੇ ਗੁਜ਼ਰਦੀ ਸੀ ਅਤੇ ਉਸ ਵਕਤ ਫਲਾਈਓਵਰ ਬਣਾ ਰਹੀ ਕੰਪਨੀ ਨੇ ਕਿਹਾ ਸੀ ਕਿ ਇਹ ਸੜਕ ਦੀ ਰਿਪੇਅਰ ਕੰਪਨੀ ਖੁਦ ਕਰੇਗੀ, ਪਰ ਫਲਾਈਓਵਰ ਦਾ ਕੰਮ ਪੂਰੇ ਹੁੰਦੇ ਹੀ ਕੰਪਨੀ ਅਧਿਕਾਰੀ ਕਰਮਚਾਰੀ ਆਪਣਾ ਸਾਰਾ ਸਮਾਨ ਲੈ ਕੇ ਇੱਥੋਂ ਚਲੇ ਗਏ, ਪਰ ਸੈਕਟਰ 2 ਦੀ ਇਹ ਸੜਕ ਆਉਣ ਜਾਣ ਵਾਲੇ ਲੋਕਾਂ ਲਈ ਮੁਸ਼ਕਲ ਦਾ ਕੇਂਦਰ ਬਣ ਗਈ ਅਤੇ ਕਈ ਵਾਰ ਇਸ ਸੜਕ ਤੇ ਦੁਰਘਟਨਾਵਾਂ ਵੀ ਹੋ ਚੁੱਕੀਆਂ ਹਨ। ਉਹਨਾਂ ਨੇ ਕਿਹਾ ਕਿ ਹੁਣ ਇਸ ਦੀ ਜ਼ਿੰਮੇਵਾਰੀ ਨਗਰ ਕੌਂਸਲ ਨੰਗਲ ਨੇ ਲੈਂਦਿਆਂ ਹੋਇਆਂ ਇਸ 700 ਮੀਟਰ ਸੜਕ ਨੂੰ ਬਣਾਉਣ ਦੇ ਵਿੱਚ 48 ਲੱਖ ਰੁਪਏ ਖਰਚ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾਏਗੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਉਹ ਪਿਛਲੇ ਸਮੇਂ ਦੀਆਂ ਜਿਹੜੀਆਂ ਗੱਲਾਂ ਹੈ, ਇਹ ਜਿਹੜੀ ਸੜਕ ਹੈ ਇਹ ਨੈਸ਼ਨਲ ਹਾਈਵੇ ਵਾਲਿਆਂ ਨੇ ਬਣਾਉਣੀ ਸੀਗੀ, ਕਿਉਂਕਿ ਫਲਾਈਓਵਰ ਦੇ ਕਾਰਨ ਜਿਹੜਾ ਹੈਗਾ ਇਹ ਉਹਨਾਂ ਨੇ ਰੋਡ ਵਰਤਿਆ ਸੀਗਾ। ਉਹਨਾਂ ਨੇ NFL ਨੂੰ ਲਿਖ ਕੇ ਦਿੱਤਾ ਸੀਗਾ ਵੀ ਜਿਹੜੀ ਹੈਗੀ ਜਦੋਂ ਸਾਡਾ ਇਹ ਪੁਲ ਦਾ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਅਸੀਂ ਸੜਕ ਬਣਾ ਕੇ ਦਿਆਂਗੇ। ਚਲੋ ਉਹਨਾਂ ਨੇ ਬਣਾ ਕੇ ਨਹੀਂ ਦਿੱਤੀ। ਅਸੀਂ ਦੋ ਚਾਰ ਵਾਰੀ NFL ਵਾਲਿਆਂ ਨੂੰ ਵੀ ਲੈਟਰ ਲਿਖੀ ਹੈ, ਆਪਾਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ, PWD ਵਾਲਿਆਂ ਨੂੰ ਵੀ ਲੈਟਰ ਲਿਖੀ ਹੈ ਵੀ ਇਸ ਰੋਡ ਬਣਾਇਆ ਜਾਵੇ। ਉਹਨਾਂ ਨੇ ਨਹੀਂ ਬਣਾਈ, ਪਰ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਫਿਰ ਅਸੀਂ ਏਜੰਡੇ ਦੇ ਵਿੱਚ ਇਹਨੂੰ ਪਾਸ ਕੀਤਾ ਔਰ ਪਾਸ ਕਰਕੇ ਸਾਡਾ ਟੈਂਡਰ ਲੱਗ ਗਿਆ। ਟੈਂਡਰ ਤੋਂ ਬਾਅਦ ਅਸੀਂ ਅੱਜ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਕਰਤਾ। ਇਹ RR builder ਜਿਹੜੇ ਹੈਗੇ, ਉਹਨਾਂ ਨੂੰ ਕੰਮ ਮਿਲਿਆ। ਤਕਰੀਬਨ 48 ਲੱਖ ਦੀ ਜਿਹੜੀ ਹੈਗੀ ਲਾਗਤ ਨਾਲ ਆਪਾਂ ਇਹ ਨਿਆ ਨੰਗਲ 2 ਸੈਕਟਰ ਦੀ ਜਿਹੜੀ ਸੜਕ ਹੈ, ਬਹੁਤ ਚਿਰ ਤੋਂ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਬਹੁਤ ਵੱਡੇ ਟੋਏ ਸੀਗੇ, ਅਸੀਂ ਟੋਏ ਵੀ ਕਈ ਵਾਰੀ ਭਰਾਏ, ਪਰ ਅਸੀਂ ਅੱਜ ਇਹਨਾਂ ਨੂੰ ਜਿਹੜਾ ਹੈਗਾ ਚਾਲੂ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਨਵੀਂ ਬਣਾ ਕੇ ਲੋਕਾਂ ਦੇ ਹਵਾਲੇ ਕਰ ਦੇਣੀ।
ਕਿੰਨਾ ਕੁ ਏਰੀਆ ਹੋਣਾ ਜੀ?
ਇਹ ਤਕਰੀਬਨ ਜਿਹੜਾ ਹੈਗਾ 700 ਮੀਟਰ ਸੋਰੀ ਆਪਾਂ ਕਰਕੇ ਦੇਣੀ।
ਠੀਕ ਹੈ। ਕਿਆ ਵੀ ਹੁਣ ਇਹਦੇ ਨਾਲ ਜਿੱਦਾਂ ਫਲਾਈਓਵਰ ਕੰਪਨੀ ਨੂੰ ਵੀ ਕੋਈ ਨੋਟਿਸ ਭੇਜਿਆ ਜਾਵੇਗਾ?
ਨਹੀਂ, ਫਲਾਈਓਵਰ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ, ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ। ਜੇ ਉਹ ਕਰ ਦਿੰਦੇ ਫਿਰ ਤਾਂ ਸਾਡੇ ਕੋਲ ਕੋਈ ਗੱਲ ਹੀ ਨਹੀਂ ਸੀ, ਫਿਰ ਤਾਂ ਸਾਡੇ ਤੱਕ ਆਉਣੀ ਨਹੀਂ ਸੀਗੀ ਗੱਲ। ਜੇ ਉਹਨੇ ਨਹੀਂ ਕੀਤਾ ਤਾਂ ਸਾਨੂੰ ਇਹ ਜਿਹੜਾ ਕਰਨਾ ਪਿਆ ਕਿ ਫਲਾਈਓਵਰ ਦਾ ਤਾਂ ਹੁਣ ਰੋਲ ਹੀ ਖਤਮ ਹੋ ਗਿਆ ਇਹਦੇ 'ਚ।
ਸੈਕਟਰ 2 ਦੀ ਜਿਹੜੀ ਸੜਕ ਸੀ, ਕਾਫੀ ਦੇਰ ਤੋਂ ਜਦੋਂ ਫਲਾਈਓਵਰ ਬਣਿਆ ਸੀਗਾ, ਉਸ ਤੋਂ ਬਾਅਦ ਇਹ ਪ੍ਰੋਬਲਮ ਆਈ ਸੀ, ਕਿਉਂਕਿ ਟ੍ਰੈਫਿਕ ਸਾਰੀ ਇੱਧਰੋਂ ਕਨਵਰਟ ਕਰ ਦਿੱਤੀ ਸੀਗੀ ਤੇ ਉਹਦੇ ਨਾਲ ਸਾਰਾ ਜਿਹੜਾ ਰੋਡ ਸੀਗਾ ਬਿਲਕੁਲ ਖਸਤਾ ਹਾਲਤ 'ਚ ਤੇ ਲੋਕਾਂ ਦਾ ਆਉਣ ਜਾਣ ਦੀ ਬੜੀ ਪ੍ਰੋਬਲਮ ਸੀਗੀ। ਥਾਂ ਥਾਂ ਤੇ ਖੱਡੇ ਪਏ ਹੋਏ ਸੀਗੇ ਔਰ ਇਹਦੇ 'ਚ ਕਈ ਤਰ੍ਹਾਂ ਦੇ ਲੋਕਾਂ ਦੇ ਐਕਸੀਡੈਂਟ ਵੀ ਹੋਏ ਆ ਔਰ ਕਈਆਂ ਨੂੰ ਤਾਂ ਜਾਨ ਵੀ ਗਵਾਉਣਾ ਪਈ ਹੈ ਇਹਦੇ 'ਚ। ਤੇ ਲੇਕਿਨ NFL ਦੇ ਪਲੱਸ ਆਪਣਾ NAC ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਕੰਮ ਸ਼ੁਰੂ ਹੋਇਆ ਹੈ, ਇਹਦੇ 'ਚ ਕੌਂਸਲ ਦੀ ਬਹੁਤ ਮਿਹਰਬਾਨੀ ਹੈ, ਕਿਉਂਕਿ ਆਉਣ ਵਾਲੇ ਜਿਹੜੇ ਸਾਡੇ ਇੱਥੇ ਦੇ NFL ਦੇ EMPLOYEE ਆ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋਣਾ। ਉਹਦੇ ਫਾਇਦੇ ਨਾਲ ਇਹੀ ਹੈ, ਸਭ ਤੋਂ ਜ਼ਿਆਦਾ ਐਕਸੀਡੈਂਟ ਰੇਸ਼ੋ ਨਹੀਂ ਹੋਣਾ, ਐਕਸੀਡੈਂਟ ਨਹੀਂ ਹੋਣੇ ਲੋਕਾਂ ਦੇ। ਔਰ ਮੈਂ ਕੌਂਸਲ ਦਾ ਇਸ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇਸ ਮਿਤੀ 20 ਨੂੰ ਇਹ ਕੰਮ ਸ਼ੁਰੂ ਕਰਵਾ ਦਿੱਤਾ। ਧੰਨਵਾਦ।